ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆ। ਓਏ ਜੀਵਨ ਦੇ ਵਿਛੜੇ ਐਸੇ ਮਨਮੁਖ ਖਾਣ ਵਾਲੇ ਔਰ ਜਿਨ੍ਹਾਂ ਨੂੰ ਖਾਨ ਤੱਕ ਸੀਮਤ ਹੈ, ਉਹ ਜਿਹੜੇ ਜੀਵਨ ਦੇ ਵਿਛੜੇ ਜਿਉਂਦੇ ਜੀ ਤੁਹਾਡੇ ਤੋਂ ਕਿਨਾਰਾ ਕਰ ਜਾਣਗੇ। ਓਏ ਮੋਇਆਂ ਨਾ ਜਾਈ ਛੋੜ, ਮਾਲਕ ਨਾਲ ਜੁੜੀਆਂ ਹੋਈਆਂ ਆਤਮਾ, ਮਾਲਕ ਦੇ ਮਾਰਗ ਤੇ ਤੁਰੇ ਹੋਏ, ਉਹ ਇੱਥੇ ਵੀ ਸੰਬੰਧੀ ਨੇ, ਉੱਥੇ ਵੀ ਸੰਬੰਧੀ ਨੇ। ਸ਼ਬਦ ਇੱਥੇ ਵੀ ਬਹੁਲਤਾ ਜੀਵਨ ਵਿੱਚ ਲਿਆਵੇਗਾ, ਅੱਗੇ ਵੀ ਬਹੁਲਤਾ ਲਿਆਵੇਗਾ। ਸੰਖੇਪ ਕਰਾਂ, ਮਹਾਰਾਜ ਕਹਿੰਦੇ ਆ ਜਪ ਮਨ ਗੋਬਿੰਦ ਇੱਕ ਹੈ, ਇੱਕ ਗੋਬਿੰਦ ਨੂੰ ਜਪ, ਔਰ ਉਹਨੂੰ ਨਹੀਂ ਜਪਿਆ, ਗੋਬਿੰਦ ਦੇ ਗੁਣ ਨਹੀਂ ਗਾਏ, ਜੀਵਨ ਵਿਅਰਥ ਚਲਾ ਜਾਏਗਾ। ਤਾਂ ਹੀ ਸਾਹਿਬ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਵੀ ਬਚਨ ਕਰਦੇ ਆ, ਗੁਣ ਗੋਬਿੰਦ ਗਾਇਓ ਨਹੀਂ ਜਨਮ ਆਕਾਰਥ ਕੀਨ। ਜਿਨ੍ਹਾਂ ਨੇ ਗੋਬਿੰਦ ਦੇ ਗੁਣ ਨਹੀਂ ਗਾਏ ਉਹਨਾਂ ਦਾ ਜਨਮ ਵਿਅਰਥ ਚਲਾ ਗਿਆ। ਗੁਣ ਗੋਬਿੰਦ ਗਾਇਓ ਨਹੀਂ ਜਨਮ ਆਕਾਰਥ ਕੀਨ। ਮਹਾਰਾਜ ਕਹਿੰਦੇ ਜਿਨ੍ਹਾਂ ਨੇ ਗਾ ਲਏ, ਜਿਨ੍ਹਾਂ ਨੇ ਧਿਆ ਲਿਆ, ਜਿਨ੍ਹਾਂ ਨੇ ਜਪ ਲਿਆ, ਉਹਨਾਂ ਦਾ ਜਨਮ ਵਿਅਰਥ ਨਹੀਂ ਗਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਰੇ ਮਨ ਰਾਮ ਸਿਉ ਕਰ ਪ੍ਰੀਤ, ਓਏ ਮੇਰੇ ਮਨਾ ਰੱਬ ਨਾਲ ਪ੍ਰੀਤੀ ਕਰ, ਸੰਸਾਰ ਦੀਆਂ ਪ੍ਰੀਤਾਂ ਟੁੱਟਦੀਆਂ ਹੀ। ਰੇ ਮਨ ਰਾਮ ਸਿਉ ਕਰ ਪ੍ਰੀਤ, ਤੇ ਰਾਮ ਨਾਲ ਪ੍ਰੀਤੀ ਕਰ, ਤੇ ਕੀ ਕਰ, ਸ਼ਰਵਣ ਗੋਬਿੰਦ ਗੁਣ ਸੁਣੋ ਅਰ ਗਾਵੋ ਰਸਨਾ ਗੀਤ। ਕੰਨਾਂ ਦੇ ਨਾਲ ਗੋਬਿੰਦ ਦੇ ਗੁਣ ਸੁਣ ਤੇ ਜ਼ੁਬਾਨ ਦੇ ਨਾਲ ਗਾ, ਰਸ ਬਣੇਗਾ, ਜੀਵਨ ਆਨੰਦਿਤ ਹੋ ਜਾਵੇਗਾ। ਅਵਰ ਨਹੀਂ ਕੋ ਲੇਖੈ, ਅਵਰ ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਅਵਰ ਨਹੀਂ ਕੋ ਲੇਖੇ, ਹੋਰ ਜੋ ਕੁਝ ਰੱਬ ਤੋਂ ਬਗੈਰ, ਧਾਰਮਿਕਤਾ ਧਰਮ ਤੋਂ ਬਗੈਰ ਕਰਦਾ ਹੈ ਨਾ, ਉਹ ਤੇਰੇ ਲੇਖੇ ਵਿੱਚ ਨਹੀਂ ਆਉਣਾ ਹੈ। ਉਹਨਾਂ ਤੇਰੀ ਹੈਲਪ ਮਦਦ ਨਹੀਂ ਕਰਨੀ, ਉਹਨਾਂ ਨੇ ਤੇਰੇ ਨਾਲ ਭਲੀ ਨਹੀਂ ਗੁਜ਼ਾਰਨੀ। ਜੇ ਤੂੰ ਆਪਣਾ ਭਲਾ ਖੁਦ ਦਾ ਚਾਹੁੰਦਾ ਨਾ, ਅਸੀਂ ਪਰਿਵਾਰ ਦਾ ਭਲਾ ਚਾਹੁੰਦੇ, ਸੰਸਾਰ ਦਾ ਭਲਾ ਚਾਹੁੰਦੇ ਹਾਂ, ਕਾਰੋਬਾਰ ਦਾ ਭਲਾ ਚਾਹੁੰਦੇ ਹਾਂ, ਕੁਝ ਆਪਣਾ ਖੁਦ ਦਾ ਭਲਾ ਵੀ ਕਰਿਆ ਕਰੀਏ। ਉਹ ਹੋਣਾ ਨਾਮ ਨਾਲ, ਉਹ ਹੋਣਾ ਸਚਾਈ ਨਾਲ, ਉਹ ਹੋਣਾ ਰੱਬ ਦੇ ਮਾਰਗ ਤੇ ਚੱਲ ਕੇ, ਮਾਲਕ ਨੂੰ ਜਪ ਕੇ, ਕੁਝ ਨਾ ਕੁਝ ਅੰਦਰੋਂ ਕਦਮਾਂ ਚੱਲ ਕੇ ਹੋਣਾ ਹੈ। ਕਹਿਣ ਲੱਗੇ ਹੋਰ ਲੇਖੇ ਵਿੱਚ ਕੁਝ ਨਹੀਂ ਹੋ। ਸੰਤ ਲਾਗ, ਜਿਹੜਾ ਰੱਬ ਦੇ ਪਿਆਰਿਆਂ ਦਾ ਮਾਰਗ ਏ, ਸੱਚ ਦਾ ਮਾਰਗ ਏ, ਜਿਹੜੇ ਮਾਰਗ ਤੇ ਸੱਤ ਨਾਲ ਜੁੜਨ ਵਾਸਤੇ ਕਾਮਨਾਵਾਂ, ਵਾਸ਼ਨਾਵਾਂ, ਨਿੰਦਿਆ, ਈਰਖਾ, ਚੁਗਲੀ, ਦਵੈਸ਼, ਕ੍ਰੋਧ, ਵਿਰੋਧ ਔਰ ਈਰਖਾ, ਫੁਰਨੇ ਉਤਪੰਨ ਹੋਣੇ ਜਿਹੜੇ, ਇਹ ਸਭ ਦਾ ਅੰਤ ਕਰਕੇ, ਹਉਮੈ ਮੈਂ ਮੇਰੀ ਦਾ ਅੰਤ ਕਰਕੇ, ਖੁਦ ਨੂੰ ਮਿਟਾ ਕੇ ਮਾਲਕ ਦੇ ਨਾਲ ਲਾਗ ਜੁੜ, ਉਹਦੇ ਮਾਲਕ ਦੇ ਮਾਰਗ ਤੇ ਤੁਰ। ਉਹ ਸੰਤ ਤੇ ਉਹ ਸਤ ਚਿੱਤ ਆਨੰਦ ਸਰੂਪ ਏ, ਜਿਨੇ ਇਹਨਾਂ ਸਭਨਾਂ ਦਾ ਅੰਤ ਕਰ ਲਿਆ। ਮਨਹਿ ਛਾੜ ਦੁਬਦਾ ਕੀ ਕੁਰੀਆ, ਮਨ ਦੇ ਵਿੱਚੋਂ ਤਿਆਗ ਦੇ ਦੁਬਦਾ। ਦੋ ਵਿਧੀਆਂ, ਦੋ ਰਸਤੇ, ਦੋ ਚਿਤਵਣੀਆਂ, ਦੋ ਖਿਆਲਾਤ। ਖਿਆਲਾਤ ਕਦੇ ਗੁਰਦੁਆਰੇ ਵਾਲੇ ਵੀ ਬਣਦੇ ਨੇ, ਰੱਬ ਵਾਲੇ ਵੀ ਬਣਦੇ ਆ, ਧਰਮ ਵਾਲੇ ਵੀ ਬਣਦੇ ਆ, ਕੁਕਰਮ ਵਾਲੇ ਵੀ ਬਣਦੇ ਆ, ਬਦਫੈਲੀਆਂ ਵਾਲੇ ਵੀ ਬਣਦੇ ਆ ਔਰ ਬੁਰੇ ਵੀ ਬਣਦੇ ਨੇ। ਕਹਿੰਦੇ ਦੋਵੇਂ ਵਿਧੀਆਂ ਛੱਡ ਦੇ, ਇੱਕ ਤੇ ਚੱਲ, ਮਾਰਗ ਸੱਚ ਦੇ ਤੇ ਚੱਲ ਦੇ, ਦੂਜਾ ਤਿਆਗ ਦੇ। ਔਰ ਛਾੜ ਦੁਬਦਾ ਕੀ ਕੁਰੀਆ, ਮਨ ਦੇ ਅੰਦਰੋਂ ਦੁਬਦਾ ਦੁਚਿੱਤੇਪਨ ਵਾਲੀ ਜਿਹੜੀ ਕੁਰੀਆ ਕਹੀਏ ਦਵੈਤ ਏ ਨਾ ਔਰ ਡੰਡੀ ਆ ਨਾ, ਰਸਤਾ ਹੈ ਨਾ ਪਗਡੰਡੀ, ਉਹਨੂੰ ਛੱਡ, ਸੱਚ ਦੇ ਮਾਰਗ ਸਿੱਧੇ ਤੇ ਤੁਰ, ਮਾਲਕ ਵੱਲ ਨੂੰ ਲੱਗ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਦੁਬਦਾ ਨੇ ਜੀਵਨ ਪਾਰ ਨਹੀਂ ਲਾਉਣਾ। ਦੁਬਦਾ ਛੋੜ ਕੁਵਾਟੜੀ ਮੁਸ ਹੋ ਗਏ ਭਾਈ। ਜਿਹੜੀ ਦੁਬਦਾ ਨਾ ਕੁਵਾਟੜੀ, ਕੁਵਾਟ ਏ, ਕੁਰਸਤਾ, ਮਾੜਾ ਰਸਤਾ, ਤੇ ਮੁਸੋਗੇ ਭਾਈ, ਇਸ ਮਾਰਗ ਤੇ ਚੱਲੋਗੇ ਤੇ ਭਾਈ ਲੁੱਟੇ ਪੁੱਟੇ ਜਾਵੋਗੇ, ਪੱਲੇ ਕੁਝ ਨਹੀਂ ਜੇ ਪੈਣਾ। ਐ ਨਿਸ ਨਾਮ ਸਲਾਹੀਐ, ਰਾਤ ਬਾਦ ਦਿਨੇ ਨਾਮ ਜਪੀਏ। ਜਦੋਂ ਚੇਤਾ ਆ ਜਾਵੇ ਸਤਿਗੁਰ ਸਰਨਾਈ, ਫਿਰ ਇਹ ਨਾਮ ਜਪਣ ਨਾਲ ਸਤਿਗੁਰੂ ਦੀ ਸ਼ਰਨ ਵਿੱਚ ਆਵੇਂਗਾ। ਜਿਹੜਾ ਸਤਿਗੁਰੂ ਦੀ ਸ਼ਰਨ ਵਿੱਚ ਆ ਜਾਂਦਾ ਹੈ ਉਹਨੂੰ ਦੁੱਖ ਰੋਗ ਪੋ ਨਹੀਂ ਸਕਦਾ। ਇਸ ਕਰਕੇ ਕੁਵਾਟ ਨੂੰ ਛੱਡ। ਮਹਾਰਾਜ ਬਚਨ ਕਰਦੇ, ਦੂਜੀ ਛੋੜ ਕੁਵਾਟੜੀ, ਇੱਕ ਸੌ ਚਿਤ ਲਾਏ, ਦੂਜੇ ਭਾਵੀਂ ਨਾਨਕਾ ਵਹਿ ਨ ਲੋੜੰਦੜੀ ਜਾਏ। ਕਹਿਣ ਲੱਗੇ ਸੱਜਣਾ, ਦੁਵੈਤ ਨੂੰ ਛੱਡ, ਉਹ ਕੁਵਾਟੀ ਤੇ ਇੱਕ ਪਰਮਾਤਮਾ ਨਾਲ ਚਿੱਤ ਲਾ। ਜਿਨੀ ਨਾਮ ਸਾਰਿਆ ਦੂਜੀ ਕਾਰੈ ਲੱਗ। ਜਿਨ੍ਹਾਂ ਨੇ ਨਾਮ ਪਰਮਾਤਮਾ ਵਾਲਾ ਪਾਸਾ ਛੱਡਤਾ ਹੈ, ਪਰਮਾਤਮਾ ਦਾ ਚਿੰਤਨ ਕਰਨਾ ਛੱਡਤਾ ਹੈ, ਹੋਰ ਕਾਰ ਵਿੱਚ ਲੱਗ ਗਏ, ਹੋਰ ਕਾਰੋਬਾਰ ਵਿੱਚ ਲੱਗ ਗਏ, ਜਿੱਧਰ ਨਾਮ ਚੇਤੇ ਨਹੀਂ ਆਉਂਦਾ। ਦੁਬਦਾ ਲਾਗੇ ਪਚ ਮੋਇ, ਦਵੈਤ ਵਿੱਚ ਲੱਗੇ ਤੇ ਪਲਚ ਪਲਚ ਸਗਲੀ ਮੁਈ, ਔਰ ਉਹ ਸਾਰੇ ਪਲਚ ਪਲਚ ਕੇ ਖੁਆਰ ਹੋ ਹੋ ਕੇ ਮੋਏ, ਕਿਉਂਕਿ ਅੰਦਰ ਅੰਤਰ ਤ੍ਰਿਸ਼ਨਾ ਅੱਗ ਅੰਦਰ ਤ੍ਰਿਸ਼ਨਾ ਦੀ ਅੱਗ ਮੱਚਦੀ, ਸਭ ਕੁਝ ਸਾੜੀ ਜਾਂਦੀ। ਗੁਰੂ ਕੋਲ ਆਵੇਂ, ਗੁਰੂ ਉਸ ਅਗਨੀ ਨੂੰ ਬੁਝਾਉਂਦਾ ਹੈ, ਸ਼ਾਂਤ ਕਰਦਾ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਬਚਨ ਵੀ ਕਰਦੇ, ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਨਾਨਕ ਉਧਰੇ ਪ੍ਰਭ ਸਰਨਾਈ। ਔਰ ਤ੍ਰਿਸ਼ਨਾ ਦੀ ਅੱਗ ਨੂੰ ਪ੍ਰਭੂ ਬੁਝਾਉਂਦਾ ਹੈ, ਕੋਈ ਦੂਜਾ ਬੁਝਾਉਣ ਵਾਲਾ ਨਹੀਂ। ਮਹਾਰਾਜ ਮਿਹਰ ਕਰਦੇ, ਉਸ ਮਾਲਕ ਨਾਲ ਜੁੜ ਤੇ ਅੰਦਰੋਂ ਉਹਦੇ ਮਾਰਗ ਤੇ ਤੁਰ। ਸੱਚੀ ਸਰਕਾਰ ਮਿਹਰ ਕਰਦਿਆ, ਗੁਰ ਦੁਬਦਾ ਜਾ ਕੀ ਹੈ ਮਾਰੀ। ਗੁਰੂ ਕੋਲ ਆਇਆ ਤੇ ਗੁਰੂ ਨੇ ਫਿਰ ਜਿਸ ਦੀ ਦੁਬਦਾ ਖਤਮ ਕਰ ਦਿੱਤੀ, ਦ્વੈਤ ਅੰਦਰੋਂ ਖਤਮ ਕਰ ਦਿੱਤੀ। ਮਹਾਰਾਜ ਕਹਿੰਦੇ, ਕਹੋ ਨਾਨਕ ਸੋ ਬ੍ਰਹਮ ਵਿਚਾਰੀ। ਉਹ ਬ੍ਰਹਮ ਦੀ ਵਿਚਾਰ ਵਾਲਾ ਬੰਦਾ ਜਿਹਦੇ ਅੰਦਰੋਂ ਦੁਚਿੱਤਾਪਨ ਚਲਿਆ ਜਾਏ, ਦ્વੈਤ ਚਲੀ ਗਈ, ਉਹ ਬ੍ਰਹਮ ਦੇ ਮਾਰਗ ਤੇ ਚੱਲਦਾ ਹੈ। ਮਹਾਰਾਜ ਮਿਹਰ ਕਰਦੇ ਨੇ, ਨਿਰਗੁਣ ਹਰੀਆ, ਨਿਰਗੁਣਤਾ ਦੇ ਸਰੂਪ ਅੰਦਰ ਅਕਾਲ ਪੁਰਖ ਵਾਹਿਗੁਰੂ, ਉਹ ਨਿਰਗੁਣ ਨੇ ਸੰਸਾਰ ਦੇ ਦੁੱਖਾਂ ਨੂੰ ਹਰੀਆ, ਹਰਨ ਕੀਤਾ, ਨਾਸ਼ ਕੀਤਾ। ਆਪਣਾ ਨਿਰਗੁਣ ਵਾਲਾ ਭਾ ਜਿਹੜਾ ਸੀ ਨਾ, ਉਸ ਨੂੰ ਹਰੀਆ, ਉਹਨੂੰ ਦੂਰ ਕੀਤਾ। ਉਹਨੂੰ ਦੂਰ ਕਰਕੇ ਕੀ ਕੀਤਾ? ਮਹਾਰਾਜ ਕਹਿੰਦੇ ਆ, ਸਰਗੁਣ ਧਰਿਆ। ਉਹਨੇ ਉਹ ਰੂਪ ਜਿਹੜਾ ਨਿਰਗੁਣ ਵਾਲਾ ਸੀ ਨਾ, ਉਸ ਨੂੰ ਛੱਡ ਕੇ ਸਰਗੁਣਤਾ ਦੇ ਵਿੱਚ ਆਪਣੇ ਆਪ ਨੂੰ ਧਰ ਦਿੱਤਾ, ਆਪਣੇ ਆਪ ਨੂੰ ਸਰਗੁਣਤਾ ਦੇ ਵਿੱਚ ਲੈ ਆਂਦਾ ਸਾਰਿਆਂ ਦੇ ਸਾਹਮਣੇ। ਔਰ ਨਿਰਗੁਣ ਹਰੀਆ, ਆਪਾਂ ਜਿੰਨੇ ਬੈਠੇ ਆ ਸਾਰੇ ਨਿਰਗੁਣ ਦੇ ਵਿੱਚ ਸਾਂ, ਸਾਰੇ ਆਪਾਂ ਨੇ ਨਾ, ਔਰ ਪਰਮਾਤਮਾ ਦੇ ਭੇਜੇ ਹੋਏ ਆਏ, ਜਿਨ ਤੁਮ ਭੇਜੇ ਤਿੰਨੇ ਬੁਲਾਏ, ਉਹਦੇ ਭੇਜੇ ਆਏ ਨਾ। ਤੇ ਭੇਜੇ ਕਿੱਥੋਂ ਸੀ? ਨਿਰਗੁਣ ਚੋਂ। ਜੀਵ ਆਤਮਾਵਾਂ ਉਹਦੇ ਕੋਲ ਸਨ ਨਿਰਗੁਣ ਚ। ਤੇ ਉਹ ਜਿਹੜੀ ਜੀਵ ਆਤਮਾ ਸੀ, ਉਹਨੇ ਸਰਗੁਣ ਧਰਿਆ, ਉਹਨੇ ਸਰੀਰ ਬਣਾ ਕੇ ਇਹਨਾਂ ਵਿੱਚ ਰੱਖ ਦਿੱਤੀਆਂ ਸੰਸਾਰ ਵਿੱਚ ਵਿਚਰਨ ਵਾਸਤੇ। ਤੇ ਕੇਵਲ ਇਹ ਸਰੀਰ ਬਣਾ ਕੇ ਆਪਾਂ ਨੂੰ ਹੀ ਨਹੀਂ, ਉਹਨੇ ਸਰਗੁਣ ਧਰਿਆ, ਆਪਾ ਵੀ ਖੁਦ ਸਰਗੁਣਤਾ ਦੇ ਵਿੱਚ ਕਣ ਕਣ ਦੇ ਵਿੱਚ ਰੱਖ ਦਿੱਤਾ। ਜੋ ਕੁਝ ਦਿਸਦਾ ਹੈ ਉਹਦੇ ਸਾਰੇ ਦੇ ਵਿੱਚ ਅੰਨ ਦਿਸਦਾ ਬੈਠਾ ਹੋਇਆ ਹੈ, ਪਰਮਾਤਮਾ ਬੈਠਾ ਹੈ ਨਿਰਗੁਣ ਸਰੂਪ। ਮਹਾਰਾਜ ਕਹਿੰਦੇ ਅਨਕ ਕੋਠਰੀਆ, ਅਨਕ ਅਨੇਕਾਂ ਕੋਠਰੀਆ, ਕੋਠੀਆਂ ਬਣਾਈਆਂ ਹੋਈਆਂ, ਤਨ ਸਰੀਰ ਬਣਾਏ ਹੋਏ, ਜਿਨ੍ਹਾਂ ਦੇ ਅੰਦਰ ਮਾਲਕ ਬੈਠਾ ਹੈ। ਭਿੰਨ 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 ਕਰੀਆ, ਔਰ ਕਿਵੇਂ ਕਰੀਆ, ਕਿਵੇਂ ਬਣਾਈਆਂ ਨੇ? ਇੱਥੇ ਚਾਰ ਵਾਰ ਭਿੰਨ ਭਿੰਨ ਨੇ, ਤੇ ਜਿਹਦਾ ਅਰਥ ਹੈ ਚਾਰੇ ਖਾਣੀਆਂ, ਅੰਡਜ ਜੇਰਜ ਸੇਤਜ ਉਤਭੁਜ। ਇਹਨਾਂ ਦੇ ਦੁਆਰਾ ਜਿੰਨੀਆਂ ਕੋਠੀਆਂ, ਜਿੰਨੇ ਸਰੀਰ ਜੋ ਦਿਸਦਾ ਹੈ, ਉਹ ਸਾਰਾ ਚਾਰ ਖਾਣੀਆਂ ਦੇ ਦੁਆਰਾ ਬਣਾਇਆ। ਇਹਨਾਂ ਦੇ ਦੁਆਰਾ ਇਹਨਾਂ ਵਿੱਚ ਧਰ ਕੇ ਬਾਹਰ ਉਤਪੰਨ ਕੀਤਾ ਹੈ ਜੀਵਾਂ ਨੂੰ ਨਿਰਗੁਣ ਨੇ। ਔਰ ਜੀਵਾਂ ਨੂੰ ਇਹਦੇ ਦੁਆਰਾ, ਚਾਰਾਂ ਦੇ ਦੁਆਰਾ ਕਰੀਆ ਕੀਤੀਆਂ ਹੋਈਆਂ ਇਹ ਕੋਠੀਆਂ ਨੇ, ਇਹ ਤਨ ਨੇ ਸਾਰੇ ਦੇ ਸਾਰੇ। ਵਿੱਚ ਮਨ ਕੋਟ ਵਰੀਆ, ਇਹਨਾਂ ਨੂੰ ਬਣਾ ਕੇ ਇਹਦੇ ਅੰਦਰ ਮਨ ਜਿਹੜਾ ਕੋਟ ਮੈਨਾ ਕਿੱਲਾ ਹੁੰਦਾ, ਵਰੀਆ ਉਹਨੂੰ ਉਹਦੀ ਰਖਵਾਲੀ ਕਰਨ ਵਾਲਾ ਕੋਟਵਾਲ ਕਹਿ ਦਿੰਦੇ ਆ। ਉਸ ਕਿਲੇ ਦਾ ਮੁਖੀ ਬਣਾ ਕੇ ਮਾਲਕ ਨੇ ਇਸ ਸਰੀਰ ਦੇ ਅੰਦਰ, ਕਾਇਆਂ ਦੇ ਕਿਲੇ ਅੰਦਰ ਮਨ ਰੱਖ ਦਿੱਤਾ ਹੈ, ਮਨ ਨੂੰ ਟਿਕਾ ਦਿੱਤਾ ਹੈ। ਉਹ ਇਸ ਕਿਲੇ ਦਾ ਮਾਲਕ ਹੈ। ਮਨ ਫੁਰਨਾ ਕਰਦਾ, ਕਾਇਆ ਉਧਰ ਨੂੰ ਜਾਂਦੀ। ਮਨ ਖਿਆਲ ਕਰਦਾ ਵੀ ਬੰਦਾ ਚੰਗਾ ਨਹੀਂ ਹੋ, ਇਹਨੇ ਪਤਾ ਨਹੀਂ ਕੀ ਬੋਲਣਾ, ਚੁੱਪ ਕਰ ਜਾਂਦਾ, ਭਾਵੇਂ ਕੋਈ ਲੱਖ ਵੇਰ ਬੁਲਾਵੇ, ਦੂਜੇ ਪਾਸੇ ਨੂੰ ਹੋ ਜਾਂਦਾ, ਸੁਣੀ ਨੂੰ ਅਣਸੁਣੀ ਕਰ ਦਿੰਦਾ, ਫੁਰਨੇ ਕਰਦਾ ਨਾ। ਮਨ ਕੀ ਹੈ? ਸੰਕਲਪ ਵਿਕਲਪੋ ਹੀ ਮਨਾ, ਜਿੱਥੋਂ ਚੰਗੇ ਮਾੜੇ ਫੁਰਨੇ ਉਤਪੰਨ ਹੁੰਦੇ ਉਹੀ ਹੈ ਉਹ ਮਨ ਹੈ। ਉਹ ਉਸ ਸਮੂਹ ਨੂੰ ਮਨ ਕਹਿੰਦੇ ਨੇ। ਮਹਾਰਾਜ ਕਹਿੰਦੇ ਉਹ ਮਨ ਵਿੱਚ ਰੱਖ ਦਿੱਤਾ ਇਸ ਕੋਠੜੀ ਦੇ, ਸਰੀਰ ਦੇ। ਸੰਖੇਪ ਕਰਾਂ, ਮਹਾਰਾਜ ਕਹਿੰਦੇ ਨਿਜ ਮੰਦਰ ਪ੍ਰਿਆ, ਨਿਜ ਆਪਣਾ ਮੰਦਰ ਘਰ ਪ੍ਰਿਆ ਵਾਹਿਗੁਰੂ ਨੇ ਬਣਾਇਆ ਜਿੱਥੇ ਬੈਠਣਾ ਹੈ, ਕਿਉਂਕਿ ਇਹ ਸੰਸਾਰ ਵੀ ਪਰਮਾਤਮਾ ਦੀ ਕੋਠੀ। ਇਹੋ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਉਹਨੇ ਵਾਸਾ ਕੀਤਾ, ਇੱਕ ਤਾਂ ਜਗਤ ਹੈ, ਦੂਜਾ ਸਰੀਰ ਵੀ ਕੋਠੀ ਉਹਨੇ ਬਣਾਈ ਆ, ਤੇ ਇਹਦੇ ਅੰਦਰ ਵੀ ਪਰਮਾਤਮਾ ਦਾ ਵਾਸ ਹੈ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮੈਂ ਚਾਨਣ ਹੋਏ। ਸਾਰਿਆਂ ਦੇ ਅੰਦਰ ਆਪਾ ਟਿਕਾ ਦਿੱਤਾ ਹੈ। ਤਾਂ ਉਸ ਜਗ੍ਹਾ ਤੇ ਆਨੰਦ ਕਰੀਆ, ਖੁਸ਼ੀਆਂ ਦੇ ਖੇੜੇ ਨੇ। ਉਹ ਕਦੋਂ? ਜਦੋਂ ਪ੍ਰਭੂ ਦਿਸਦਾ ਹੈ। ਜਿਨ੍ਹਾਂ ਦੇ ਘਰਾਂ 'ਚ ਲਾਈਟ ਨਹੀਂ ਸੀ ਨਾ ਹੁੰਦੀ ਪਹਿਲਾਂ, ਹੁਣ ਤਾਂ ਕੋਈ ਆ ਵੀ ਜਿੱਥੇ ਨਾ ਹੋਵੇ, ਨਹੀਂ ਤੇ ਹਰ ਇੱਕ ਦੇ ਬਲਬ ਜਗ ਰਿਹਾ। ਤੇ ਜਦੋਂ ਦੇ ਘਰ ਵਿੱਚ ਕਿਸੇ ਦੇ ਲਾਈਟ ਜਗਦੀ ਸੀ ਨਾ, ਤੇ ਉਹਨਾਂ ਨੂੰ ਵਿਆਹ ਜਿੰਨੀ ਖੁਸ਼ੀ ਹੁੰਦੀ ਸੀ ਬਈ ਅੱਜ ਸਾਡੇ ਘਰੇ ਲਾਈਟ ਜਗੀ। ਜਦੋਂ ਪਹਿਲਾਂ ਪਹਿਲਾਂ ਦੀ ਗੱਲ ਮੈਂ ਕਰਦਾ, ਹੁਣ ਦਾ ਤਾਂ ਪਤਾ ਨਹੀਂ ਇੱਕ ਬਲਬ ਤੋਂ ਕਈ ਜਗੀ ਜਾਂਦੇ ਨੇ।
ਹੁਣ ਵੀ ਨਾ, ਪਹਿਲਾਂ ਕਿਸੇ ਕਿਸੇ ਨੂੰ ਗਿਆਨ ਹੁੰਦਾ ਸੀ ਤੇ ਬੜੀ ਖੁਸ਼ੀ ਹੁੰਦੀ ਸੀ। ਹੁਣ ਗਿਆਨ ਤਾਂ ਸਾਰਿਆਂ ਨੂੰ ਪਤਾ, ਸਾਰਿਆਂ ਨੂੰ ਹੈ, ਜਿਹਨੂੰ ਮਰਜ਼ੀ ਪੁੱਛ ਲਓ, ਚੰਗੇ ਮਾੜੇ ਦਾ ਪਤਾ ਨਾ, ਉਹ ਵੀ ਗਿਣਾ ਦੂ, ਫਲਾਨਾ ਵੀ ਮਾੜਾ, ਫਲਾਨਾ ਵੀ ਮਾੜਾ, ਹਾਂ ਫਲਾਨਾ ਬੰਦਾ ਚੰਗਾ, ਫਲਾਨਾ ਚੰਗਾ, ਪਤਾ ਹੈ ਨਾ ਉਹਨੂੰ। ਤੇ ਉਹ ਸੰਗ ਕਿਹਦਾ ਕਰ ਰਿਹਾ ਹੈ? ਪਤਾ ਹੈ, ਗਿਆਨ ਕੋਲ, ਗਿਆਨ ਲੈ ਕੇ ਵੀ ਅਗਿਆਨ ਵਿੱਚ ਚੱਲ ਰਿਹਾ ਹੈ, ਅਗਿਆਨ ਨੂੰ ਮੂਹਰੇ ਰੱਖ ਰਿਹਾ, ਗਿਆਨ ਨੂੰ ਨਹੀਂ ਮੂਹਰੇ ਰੱਖ ਰਿਹਾ। ਕਹਿੰਦਾ ਨਹੀਂ ਉਹ ਮਿੱਤਰ ਹੈ, ਉਹ ਨਹੀਂ ਮੈਂ ਛੱਡ ਸਕਦਾ ਭਾਵੇਂ ਲੱਖ ਮਾੜਾ। ਫਿਰ ਤੇਰਾ ਗਿਆਨ ਕਾਹਦਾ ਹੋਇਆ? ਫਿਰ ਤਾਂ ਉਹ ਗੱਲ ਹੋ ਗਈ। ਮਹਾਰਾਜ ਬਾਣੀ ਅੰਦਰ ਕਹਿੰਦੇ ਆ ਨਾ, ਹਾਥ ਦੀਪ ਕੂਏ ਪਰੇ, ਹੱਥ ਵਿੱਚ ਦੀਵਾ ਹੈ, ਗਿਆਨ ਪਤਾ ਹੈ ਕਿ ਇਹ ਮਾੜਾ ਲੱਖ ਮਾੜਾ ਹੈ, ਫਿਰ ਵੀ ਖੂਹ ਦੇ ਵਿੱਚ ਡਿੱਗਦਾ ਹੈ, ਬਚਾਵੇਗਾ ਕੌਣ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਤਾਂ ਉਸ ਹਿਰਦੇ ਵਿੱਚ, ਉਸ ਘਰ ਵਿੱਚ ਆਨੰਦ ਕਰੀਆ, ਖੁਸ਼ੀਆਂ ਦੇ ਖੇੜੇ ਨੇ, ਉੱਥੇ ਖੁਸ਼ੀਆਂ ਹੀ ਖੁਸ਼ੀਆਂ ਨੇ, ਉੱਥੇ ਦੁੱਖ ਨਹੀਂ, ਜਿਹੜੇ ਹਿਰਦੇ ਦੇ ਵਿੱਚ ਪ੍ਰਭੂ ਆ ਕੇ ਟਿਕ ਗਿਆ। ਕੀਰਤਨ ਜੁਰੀਆ, ਉਹ ਪਰਿਪੂਰਨ ਪਰਮਾਤਮਾ। ਕੀਰਤਨ ਦਾ ਮਾਇਨਾ ਇੱਥੇ ਕੀਰਤਨ ਨਹੀਂਗਾ, ਇੱਥੇ ਕੀਰਤਨ ਮਾਇਨਾ ਕੀਤੇ ਹੋਏ ਕਰਮ, ਜੋ ਕੁਝ ਕਰਦਾ ਉਹ ਕੀਤੇ ਹੋਏ ਕਰਮਾਂ ਦੇ ਨਾਲ ਜੁਰੀਆ ਜੁੜਦਾ, ਉਹਦੀ ਸੁਰਤ ਜੁੜਦੀ, ਜੀਵ ਜੁੜਦਾ ਅੰਦਰੋਂ ਵੀ ਤੇ ਬਾਹਰੋਂ ਵੀ। ਕੀਤੇ ਹੋਏ ਕਰਮਾਂ ਦੇ ਨਾਲ ਜੁਰੀਆ ਬਹੁ ਬਿਧ ਫਿਰੀਆ। ਮਹਾਰਾਜ ਕਹਿੰਦੇ ਬਹੁਤ ਬਹੁਤ ਹੀ ਬਿਧ ਵਿਧੀਆਂ ਤਰੀਕਿਆਂ ਦੇ ਨਾਲ ਇੱਧਰ ਉੱਧਰ ਨੂੰ ਫਿਰਦਾ ਰਿਹਾ। ਕਦੇ ਇੱਧਰ ਨੂੰ ਕਬਹੂ ਜੀਅੜਾ ਊਭ ਚੜਤ ਹੈ, ਕਬਹੂ ਜਾਏ ਪਿਆਲੇ, ਲੋਭੀ ਜੀਅੜਾ ਥਿਰ ਨਾ ਰਹਿਤ, ਚਾਰੇ ਕੁੰਡਾਂ ਭਾਲੇ। ਸੁੱਖ ਲਈ ਕਿੱਥੇ ਕਿੱਥੇ ਨਹੀਂ ਫਿਰਦੇ, ਰੱਬ ਲਈ ਕਿੱਥੇ ਕਿੱਥੇ ਨਹੀਂ ਫਿਰਦੇ, ਨਿਤ ਨੇਮ ਕਰਦੇ, ਗੁਰੂ ਤੇ ਭਰੋਸਾ। ਅਸੀਂ ਕਹਿੰਦੇ ਮੈਂ ਬਹੁਤ ਮਰਜ਼ਾਦਾ ਵਿੱਚ ਪਰਪੱਕਤਾ, ਕੋਈ ਆਖੇ ਆ ਤੈਨੂੰ ਰੱਬ ਨੂੰ ਮਿਲਾਵਾਂ, ਅਸੀਂ ਭੱਜ ਕੇ ਤੁਰ ਪੈਨੇ। ਇਹ ਨਹੀਂ ਪਤਾ ਰੱਬ ਬਾਹਰੋਂ ਨਹੀਂ ਮਿਲਦਾ, ਰੱਬ ਅੰਦਰੋਂ ਮਿਲਦਾ ਹੈ। ਤੇ ਰੱਬ ਦੂਜਾ ਕੋਈ ਨਹੀਂ ਦਿਖਾ ਸਕਦਾ, ਰੱਬ ਦੇਖਿਆ ਜਾ ਸਕਦਾ ਹੈ, ਕਿਉਂਕਿ ਆਪਣਾ ਅਭਿਆਸ। ਜਿਹੜਾ ਬੰਦਾ ਜਨਮ ਤੋਂ ਅੰਨ੍ਹਾ ਹੈ ਤੇ ਜਿਨ੍ਹਾਂ ਦੀਆਂ ਅੱਖਾਂ ਨੇ ਜਨਮ ਤੋਂ ਸੂਰਜ ਦੇਖਿਆ, ਚੰਦ ਦੇਖੇ, ਤਾਰੇ ਦੇਖੇ, ਸੂਰਜ ਦੀ ਰੌਸ਼ਨੀ, ਚੰਦਰਮਾ ਦੀ ਰੌਸ਼ਨੀ, ਬਲਬ ਦੀ ਰੌਸ਼ਨੀ 'ਚ ਫਰਕ ਉਹਨਾਂ ਨੂੰ ਨਜ਼ਰ ਆਉਂਦਾ ਹੈ। ਇੱਕ ਜਨਮ ਤੋਂ ਅੰਨ੍ਹਾ ਹੈ, ਉਹਨੂੰ ਪੁੱਛੋ, ਉਹ ਕਹੇਗਾ ਕੁਝ ਵੀ ਨਹੀਂ, ਕੁਝ ਵੀ ਨਹੀਂ। ਉਹਨੂੰ ਨਾ ਸੂਰਜ ਦੀ ਰੌਸ਼ਨੀ ਦਾ ਗਿਆਨ ਹੈ, ਨਾ ਚੰਦਰਮਾ ਦੀ, ਨਾ ਤਾਰਿਆਂ ਦੀ, ਨਾ ਬਲਬ ਦੀ, ਨਾ ਟਿਊਬ ਦੀ, ਕੋਈ ਪਤਾ ਨਹੀਂ ਹੈ। ਜਿਨ੍ਹਾਂ ਦੇ ਕੋਲ ਅਗਿਆਨ ਅੰਦਰ ਵਸ ਗਏ ਔਰ ਉਹ ਅਗਿਆਨ ਵਿੱਚ ਤੁਰੇ ਫਿਰਦੇ ਨੇ ਕਿ ਇਹ ਵੀ ਰੱਬ ਹੈ, ਇਹ ਵੀ ਰੱਬ ਹੈ, ਨਹੀਂ ਉਹਨਾਂ ਕੋਲ ਚਾਨਣਾ ਨਹੀਂ, ਉਹ ਹਨੇਰੇ ਵਿੱਚ ਹੀ ਤੁਰੇ ਫਿਰਦੇ ਨੇ, ਬਹੁਤ ਤਰੀਕਿਆਂ ਦੇ ਨਾਲ ਭਟਕਦੇ ਫਿਰਦੇ ਨੇ। ਪਰ ਕਉ ਹਿਰੀਆ, ਮਹਾਰਾਜ ਕਹਿੰਦੇ ਪਰ ਕਉ ਔਰ ਪਰਾਏ ਦੀ ਵਸਤੂ ਨੂੰ ਚੁਰਾਉਂਦਾ। ਜਦੋਂ ਇੱਧਰ ਉੱਧਰ ਭਟਕਦਾ ਹੈ ਨਾ, ਪਰਾਈਆਂ ਵਸਤੂਆਂ ਨੂੰ ਚੁਰਾਉਂਦਾ ਹੈ, ਤੇ ਕੌਣ ਬਿਖ ਨਾ ਘਿਰੀਆ, ਜਿਹੜੇ ਵਿਸ਼ਿਆਂ ਵਿਕਾਰਾਂ ਦੇ ਨਾਲ ਘਿਰੇ ਹੋਏ ਨੇ, ਰੱਬ ਨਾਲੋਂ ਟੁੱਟੇ, ਇੱਧਰ ਉੱਧਰ ਭਟਕਦੇ ਤੇ ਉਹਨਾਂ ਦੇ ਆਲਾ ਉਦਾਲਾ ਔਰ ਮਾੜੀਆਂ ਵਾਸ਼ਨਾਵਾਂ, ਮਾੜੀਆਂ ਕਾਮਨਾਵਾਂ, ਮਾੜੇ ਫੁਰਨਿਆਂ ਨੇ ਅੰਦਰੋਂ ਜਾਲ ਬੁਣਿਆ ਤੇ ਬਾਹਰੋਂ ਮਾੜੇ ਸੰਗੀਆਂ ਨੇ ਜਿਹੜਾ ਜਾਲ ਬੁਣਿਆ ਹੋਇਆ, ਉਹਨਾਂ ਦੇ ਘੇਰ ਵਿੱਚ ਘਿਰੇ ਹੋਏ ਨੇ। ਅਬ ਸਾਧੂ ਸੰਗ ਪਰੀਆ, ਉਹਨਾਂ ਨੂੰ ਤਿਆਗ ਕੇ ਅਬ ਹੁਣ ਸਾਧੂ ਸੰਗ, ਸਤਿਗੁਰੂ ਦਾ ਸੰਗ, ਸਤਿਗੁਰੂ ਨਾਲ ਜੁੜੇ ਹੋਏ ਆਤਮਾ ਦਾ ਸੰਗ, ਸਤ ਸੰਗ, ਉਹਦੇ ਨਾਲ ਜੁਰੀਆ ਆ ਕੇ ਜੁੜ ਗਿਆ। ਹੁਣ ਉਸ ਮਾਰਗ ਤੇ ਆ ਗਿਆ। ਚੌਗਿਰਦਿਓਂ ਘੁੰਮ ਕੇ ਫਿਰ ਕੇ ਚਾਰ ਕੁੰਟ ਦੈ ਦਿਸ ਭ੍ਰਮੇ, ਥੱਕ ਆਏ ਪ੍ਰਭ ਕੀ ਸਾਮ। ਹੁਣ ਇੱਧਰ ਆ ਗਿਆ ਹਰ ਦੁਆਰੇ ਖਰੀਆ, ਹਰੀ ਵਾਹਿਗੁਰੂ ਪਰਮਾਤਮਾ ਉਹਦੇ ਦੁਆਰ ਤੇ ਆ ਕੇ, ਦਰ ਤੇ ਆ ਕੇ ਮਨ ਬਾਣੀ ਸਰੀਰ ਕਰਕੇ ਜੁਰੀਆ, ਜੁੜ ਗਿਆ, ਖਰੀਆ ਖਲੋ ਗਿਆ, ਇਕਾਗਰ ਚਿੱਤ ਹੋ ਕੇ ਕਿ ਜੋ ਹੁਕਮ ਕਰੋਗੇ ਮੈਂ ਸਭ ਕੁਝ ਫਿਰ ਕੇ ਦੇਖ ਲਿਆ, ਕਿਦਿਓਂ ਸੁੱਖ ਨਹੀਂ ਜੇ ਮਿਲਿਆ, ਕਿਦਿਓਂ ਸਕੂਨ ਨਹੀਂ ਮਿਲਿਆ, ਜੋ ਤੁਸੀਂ ਆਖੋਗੇ ਮੈਂ ਮੰਨਣ ਨੂੰ ਤਿਆਰ ਹਾਂ। ਹੁਣ ਐਨ ਤਨ ਕਰਕੇ ਵੀ ਖੜਾ ਹੈ, ਮਨ ਕਰਕੇ ਵੀ। ਕਈ ਵਾਰ ਤਨ ਕਰਕੇ ਸਤ ਸੰਗਤ 'ਚ ਬੈਠੇ ਆ, ਮਨ ਕਰਕੇ ਪਤਾ ਨਹੀਂ ਕਿੱਥੇ ਹੁੰਨੇ ਆ। ਔਰ ਤਨ ਕਰਕੇ ਕਈ ਵਾਰ ਨਿਤਨੇਮ ਬਾਣੀ ਪੜ੍ਹ ਰਹੇ ਆ, ਕਥਾ ਕਰ ਰਹੇ, ਕਥਾ ਸੁਣ ਰਹੇ, ਕੀਰਤਨ ਕਰ ਰਹੇ, ਕੀਰਤਨ ਸੁਣ ਰਹੇ, ਬਾਣੀ ਪੜ੍ਹ ਰਹੇ, ਬਾਣੀ ਸੁਣ ਰਹੇ ਆ, ਮਨ ਪਤਾ ਨਹੀਂ ਕਈ ਵਾਰ ਨਾ ਐਸੀਆਂ ਭੈੜੀਆਂ ਗੱਲਾਂ ਚਿਤਵੇਗਾ, ਆਪ ਹੀ ਖੁਦ ਹੈਰਾਨ ਹੋ ਜਾਂਦਾ, ਕਮਾਲ ਦੀ ਗੱਲ ਹੈ, ਬਾਣੀ ਪੜ੍ਹਦੇ ਆ ਕਿ ਇਹ ਗੱਲਾਂ ਕਰ ਰਹੇ ਇੱਥੇ। ਜਦੋਂ ਪਤਾ ਲੱਗ ਜਾਂਦਾ ਨਾ ਇਹਨੂੰ ਉਸੇ ਵੇਲੇ ਮੋੜੋ। ਜਿਹਨੇ ਬਾਣੀ ਪੜ੍ਹਨੀ, ਜਿਹਨੇ ਗੁਰੂ ਨਾਲ ਜੁੜਨਾ ਹੈ, ਉਹ ਤਾਂ ਪਤਾ ਨਹੀਂ ਕਿੱਧਰ ਸੈਰ ਕਰਦਾ ਹੈ। ਜਿਹੜੇ ਤਨ ਨੇ ਸੰਸਾਰ ਵਿੱਚ ਰਹਿਣਾ ਹੈ, ਉਹ ਚੌਂਕੜਾ ਲਾ ਕੇ ਬੈਠਾ ਹੋਇਆ। ਮਨ ਕਰਕੇ ਬਾਣੀ ਪੜ੍ਹਿਆ ਕਰੀਏ, ਭਾਵੇਂ ਥੋੜਾ ਸਿਮਰਨ ਕਰੋ, ਭਾਵੇਂ ਬਹੁਤਾ ਕਰੋ, ਮਨ ਲਾ ਕੇ ਕਰਨਾ ਹੈ। ਮਨ ਦੀ ਹਾਜ਼ਰੀ ਹੋਣੀ ਅਤੀ ਜ਼ਰੂਰੀ ਆ। ਉਹਦੇ ਦੁਆਰੇ ਤੇ ਖੜਨਾ, ਤੇ ਜਿਹੜੇ ਖੜ ਗਏ ਮਹਾਰਾਜ ਕਹਿੰਦੇ ਦਰਸ਼ਨ ਕਰੀਆ, ਉਹਨਾਂ ਨੇ ਨਿਰਗੁਣ ਤੋਂ ਸਰਗੁਣ ਸਰੂਪ ਵਿੱਚ ਦਰਸ਼ਨ ਕੀਤਾ। ਉਹਨਾਂ ਨੂੰ ਐਉਂ ਸਾਹਮਣੇ ਆਇਆ ਜਿਵੇਂ ਆਪਾਂ ਇੱਕ ਦੂਜੇ ਨੂੰ ਦਿਸਦੇ, ਐਉਂ ਗੱਲਾਂ ਉਹਦੇ ਨਾਲ ਮਾਲਕ ਨਾਲ ਕੀਤੀਆਂ ਜਿਵੇਂ ਆਪਾਂ ਇੱਕ ਦੂਜੇ ਨਾਲ ਕਰਦੇ। ਉਹਨਾਂ ਨੇ ਦਰਸ਼ਨ ਕਰਿਆ ਕੀਤਾ। ਨਾਨਕ ਗੁਰ ਮਿਰਿਆ, ਧੰਨ ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦਾਂ ਦੇ ਸਰਤਾਜ ਗੁਰੂ ਨਾਨਕ ਸਾਹਿਬ ਦੀ ਮੋਹਰ ਛਾਪ ਲਾ ਕੇ ਕਹਿੰਦੇ ਆ, ਐਸਾ ਗੁਰੂ ਮਿਰਿਆ ਮੇਰਾ, ਐਸਾ ਗੁਰੂ ਹੈ ਅਕਾਲ ਪੁਰਖ ਵਾਹਿਗੁਰੂ ਜਿਹੜਾ ਸਭ ਦੀਆਂ ਭਾਵਨਾਵਾਂ ਨੂੰ ਭਾਗ ਲਾਉਂਦਾ ਆ।
ਬਹੁਰ ਨਾ ਫਿਰਿਆ, ਮੇਰੇ ਗੁਰੂ ਦੀ ਸ਼ਰਨ ਵਿੱਚ ਆ ਗਿਆ ਸੱਜਣਾ। ਬਹੁਰ ਨਾ ਫਿਰਿਆ, ਮੁੜ ਕੇ ਬਹੁਰ ਮੁੜ ਕੇ ਫਿਰਿਆ ਫੇਰਾ ਨਹੀਂ ਹੋਵੇਗਾ, ਆਵਾਗਮਨ ਦੇ ਚੱਕਰ 'ਚ ਨਹੀਂ ਪਵੇਂਗਾ। ਬਹੁਰ ਨਾ ਹੋਏਗੋ ਫੇਰਾ, ਫੇਰ ਆਉਣਾ ਜਾਣਾ ਨਹੀਂ ਹੋਵੇਗਾ, ਮਾਲਕ ਨਾਲ ਜੁੜ ਜਾਵੇਂਗਾ, ਮਾਲਕ ਦੇ ਮਾਰਗ ਤੇ ਤੁਰੇਗਾ। ਮਨ ਕਰਕੇ ਗੁਣ ਗਾ, ਪ੍ਰਭੂ ਨਾਲ ਪ੍ਰੀਤ ਬਣਾ, ਤੇਰੀ ਪ੍ਰਭੂ ਨਾਲ ਬਣਾਵੇ। ਇਹ ਨਾ ਵੇਖੋ ਮੇਰਾ ਦੂਜਾ ਟੁੱਟ ਗਿਆ, ਤੀਜਾ ਟੁੱਟ ਗਿਆ, ਇਹ ਤਾਂ ਇੱਥੇ ਟੁੱਟਦੇ ਹੀ ਰਹਿਣੇ। ਜੇ ਤੇਰੀ ਇਹਦੇ ਨਾਲ ਜੁੜ ਗਈ ਨਾ, ਤੇ ਸਾਰੇ ਆ ਕੇ ਚਰਨਾਂ ਨੂੰ ਹੱਥ ਲਾਉਣਗੇ, ਸਾਰੇ ਤੇਰੇ ਅੱਗੇ ਝੁਕਣਗੇ। ਇਹਦੇ ਨਾਲੋਂ ਟੁੱਟ ਗਈ ਤੇ ਸਾਰੇ ਸੰਸਾਰ ਅੱਗੇ ਤੈਨੂੰ ਝੁਕਣਾ ਪਵੇਗਾ। ਇਹ ਤੂੰ ਦੇਖਣਾ ਹੈ ਕਿ ਮੈਂ ਸਾਰਿਆਂ ਨੂੰ ਝੁਕਾਉਣਾ ਹੈ ਕਿ ਮੈਂ ਸਾਰਿਆਂ ਦੇ ਜਾ ਕੇ ਅੱਗੇ ਮੰਗਤਿਆਂ ਦੀ ਵਾਂਗ ਝੁਕਣਾ ਆ। ਜੇ ਗੁਰੂ ਨਾਲ ਜੁੜ ਜਾਈਏ, ਜਿਹੜਾ ਗੁਰੂ ਨੂੰ ਔਰ ਪੂਜਦਾ ਹੈ, ਗੁਰੂ ਉਹਦੀ ਪੂਜਾ ਕਰਾ ਦਿੰਦਾ ਹੈ, ਤੇ ਜਿਹੜਾ ਗੁਰੂ ਅੱਗੇ ਝੁਕਦਾ ਹੈ, ਉਹਦੇ ਅੱਗੇ ਸੰਸਾਰ ਨੂੰ ਗੁਰੂ ਝੁਕਣ ਲਾ ਦਿੰਦਾ ਹੈ। ਜਿਨ ਜਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ। ਔਰ ਉਹਦੇ ਤੇ ਵੀ ਗੁਰੂ ਮਿਹਰ ਕਰਦਾ ਹੈ। ਇਹ ਨਹੀਂ ਉਹ ਸਿੱਖ ਕਹਿੰਦਾ ਕਿ ਮੇਰੀ ਪੂਜਾ ਹੁੰਦੀ, ਉਹ ਕਹਿੰਦਾ ਨਹੀਂ, ਪਰ ਇੰਨਾ ਕੁ ਉਹਦੇ ਅੰਦਰ ਸਤਿਕਾਰ ਅਦਬ ਏ ਕਿ ਬਦੋ ਬਦੀ ਹਰ ਇੱਕ ਦਾ ਸਿਰ ਅਦਬ ਨਾਲ ਉਹਦੇ ਅੱਗੇ ਵੀ ਝੁਕ ਜਾਂਦਾ, ਕਿਉਂਕਿ ਉਹਦੇ ਵਿੱਚ ਰੱਬ ਪ੍ਰਗਟ ਹੋ ਗਿਆ ਉਹਦੇ ਹਿਰਦੇ 'ਚ। ਜਿਹੜੇ ਹਿਰਦੇ 'ਚ ਰੱਬ ਪ੍ਰਗਟ ਹੋ ਜਾਵੇ, ਉਹਦੇ ਅੱਗੇ ਸਭ ਕੋਈ ਝੁਕਦਾ ਹੈ, ਹਰ ਕੋਈ ਉਹਦਾ ਅਦਬ ਸਤਿਕਾਰ ਕਰਦਾ ਹੈ। ਸਤਿਗੁਰੂ ਸਾਡੇ ਸਾਰਿਆਂ ਤੇ ਮਿਹਰ ਕਰਨ, ਸਾਨੂੰ ਮਾਜਰਾ ਸਮਝ ਆਵੇ, ਸਾਡੀ ਪ੍ਰੀਤੀ ਗੁਰੂ ਨਾਲ ਜੁੜ ਜਾਵੇ, ਸਾਡਾ ਆਇਆ ਸਫਲਾ। ਬੇਅੰਤ ਭੁੱਲਾਂ ਦੀ ਖਿਮਾ ਕਰਿਆ ਜੇ। ਗਰੀਬ ਨਵਾਜ ਦਾਤਾਰ ਪ੍ਰਭੂ ਜੀ ਦੇ ਬਚਨ ਜਾਣ ਕੇ ਹਿਰਦੇ ਅੰਦਰ ਵਸਾਵਣੇ, ਦਾਸ ਪਾਸੋਂ ਵਿਚਾਰ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਆਪ ਸੰਗਤ ਸਤਿਗੁਰੂ ਗਰੀਬ ਨਵਾਜ ਬਖਸ਼ਣ ਯੋਗ ਅੱਗੇ ਤੋਂ ਸ੍ਰੇਸ਼ਟ ਮਤ ਬੁੱਧ ਦੀ ਬਖਸ਼ਿਸ਼ ਕਰਿਆ ਜੇ, ਜੋ ਪੜ੍ਹ ਪੜ੍ਹਾ ਕੇ ਮੇਰੇ ਦਾਤੇ ਦੀ ਵਿਚਾਰ ਏ, ਦਾਤੇ ਦੇ ਅਨੁਕੂਲ, ਦਾਤੇ ਦੀ ਹਜ਼ੂਰੀ ਵਿੱਚ, ਦਾਤੇ ਦੀ ਸੰਗਤ ਤੱਕ ਪਹੁੰਚਾ ਸਕੀਏ, ਤੇ ਅਸੀਂ ਸਾਰੇ ਪੜ੍ਹਨ ਸੁਣਨ ਵਾਲੇ, ਸੁਣਾਉਣ ਵਾਲੇ ਰਲ ਮਿਲ ਕੇ ਉਸ ਮਾਰਗ ਤੇ ਚੱਲ ਸਕੀਏ। ਇੰਨੀਆਂ ਬੇਨਤੀਆਂ ਪ੍ਰਵਾਨ, ਅਰਦਾਸ ਵਿੱਚ ਸ਼ਾਮਲ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।